ਔਖੀ ਵਿਦਿਆ ਨਾਲ ਵੀ ਉਹਦੇ ਕੋਈ ਗੁਣਾਂ ਨੂੰ ਨਹੀਂ ਗਾ ਸਕਦਾ। ਗਾਵੇ ਕੋ ਵਿਦਿਆ ਵਿਖਮ ਵਿਚਾਰ, ਗਾਵੇ ਕੋ ਸਾਜ ਕਰੇ ਤਨ ਖੇਹ। ਸਾਹਿਬ ਜੀ ਕਹਿੰਦੇ ਨੇ ਕੋਈ ਇਹ ਕੌਣ ਹੈ? ਹੁਣ ਨਿਖੇਧ ਪਦ ਵਿੱਚ ਹੀ ਆਪਾਂ ਸਾਰਾ ਵਿਚਾਰ ਕਰ ਰਹੇ ਹਾਂ। ਕੌਣ ਹੈ ਜਿਹੜਾ ਇਹ ਗੱਲ ਦੱਸੇ ਵੀ ਉਹ ਪਰਮਾਤਮਾ ਕਿਵੇਂ ਬੰਦੇ ਨੂੰ ਸਾਜਦਾ ਅੰਦਰ, ਮਾਤਾ ਦੇ ਪੇਟ ਵਿੱਚ ਕਿਵੇਂ ਬਣਾਉਂਦਾ, ਕਿਵੇਂ ਇੱਕ ਇੱਕ ਅੰਗ ਉਹ ਬਣਾ ਦਿੰਦਾ, ਕੋਈ ਦੱਸ ਸਕਦਾ? ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ, ਕੋਈ ਦੱਸ ਸਕਦਾ? ਸਤਿਗੁਰੂ ਕਹਿੰਦੇ ਕੋਈ ਨਹੀਂ। ਕਿਵੇਂ ਉਹ ਬਣਾ ਕੇ ਦੇ ਫਿਰ ਉਹਨੂੰ ਖੇਹ ਕਰ ਦਿੰਦਾ, ਮਿੱਟੀ ਬਣਾ ਦਿੰਦਾ ਇੱਕ ਮਿੰਟ 'ਚ। ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਗੰਢੇਂਦਿਆਂ 6 ਮਾਹ, ਤੁੜਨਦਿਆਂ ਇੱਕ ਖਿਨੋ, ਇੱਕ ਮਿੰਟ ਵੀ ਨਹੀਂ ਲੱਗਦਾ। ਇੱਕ ਇੱਕ ਅੰਗ ਨੂੰ ਗੰਢਦਿਆਂ 6 ਮਹੀਨੇ ਲੱਗਦੇ ਹਨ, ਪਰ ਤੋੜਦਿਆਂ ਇੱਕ ਖਿੰਨ ਨਹੀਂ ਲਾਉਂਦਾ। ਕਿਵੇਂ ਬਣਾਉਂਦਾ ਕਿਸੇ ਨੂੰ ਨਹੀਂ ਪਤਾ, ਨਾ ਕੋਈ ਦੱਸ ਸਕਿਆ ਅਜੇ ਤੱਕ। ਗਾਵੇ ਕੋ ਕੌਣ ਹੈ ਜਿਹੜਾ ਇਹ ਦੱਸੇ? ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ ਫਿਰ ਦੇ। ਕਿਹੜਾ ਬੰਦਾ ਐਸਾ ਹੈ? ਸਤਿਗੁਰੂ ਕਹਿਣ ਲੱਗੇ ਸਿੱਧੋ, ਜਿਹੜਾ ਇਹ ਦੱਸੇ ਬਈ ਉਹ ਜੀਵਾਂ ਨੂੰ ਪ੍ਰਾਰਬਧ ਮੁਤਾਬਕ ਜੀਵਾਂ ਨੂੰ ਜੀਵ ਆਤਮਾ ਦਿੰਦਾ ਹੈ। ਜੀ ਜੀ ਜਿੰਦ, ਜਿੰਦ ਦਿੰਦਾ, ਫਿਰ ਉਹਨਾਂ ਤੋਂ ਜੀਵ ਆਤਮਾ ਲੈ ਲੈਂਦਾ। ਪਹਿਲਾਂ ਜੀਵ ਆਤਮਾ ਦਿੰਦਾ, ਫਿਰ ਲੈ ਲੈਂਦਾ। ਜੀ ਲੈ ਫਿਰ ਦੇ, ਫਿਰ ਲੈ ਕੇ ਜਿੰਦ ਜੀਵ ਆਤਮਾ ਉਹਨਾਂ ਨੂੰ ਫਿਰ ਹੋਰ ਸਰੀਰ ਬਣਾ ਕੇ ਫਿਰ ਦੇ ਦਿੰਦਾ। ਜੀ ਲੈ ਫਿਰ ਦੇ, ਗਾਵੇ ਕੋ ਜੀ ਲੈ ਫਿਰ ਦੇ। ਕੌਣ ਹੈ ਜਿਹੜਾ ਇਹ ਦੱਸ ਸਕੇ? ਕੋਈ ਨਹੀਂ ਦੱਸ ਸਕਦਾ। ਸਾਹਿਬ ਜੀ ਕਹਿੰਦੇ ਨੇ, ਹੁਣ ਸਿੱਧ ਕਹਿਣ ਲੱਗੇ, ਮਹਾਰਾਜ ਕੋਈ ਤਾਂ ਇਹ ਗੱਲ ਦੱਸ ਹੀ ਸਕਦਾ ਹੈ ਨਾ। ਨਿਮਰਤਾ ਨਾਲ ਕਹਿੰਦੇ ਨੇ, ਮਹਾਰਾਜ ਦੱਸੋ।
ਜੀ ਲੈ ਫਿਰਦੇ, ਜੀਵਾਂ ਨੂੰ ਲੈਂਦਾ ਹੈ, ਜੀਵ ਆਤਮਾ ਸਰੀਰਾਂ ਵਿੱਚ ਪਾ ਦਿੰਦਾ ਹੈ, ਫਿਰ ਉਹਨਾਂ ਨੂੰ ਨਾਸ਼ ਕਰ ਦਿੰਦਾ ਹੈ, ਖੇਹ ਕਰ ਦਿੰਦਾ, ਫਿਰ ਦੇ ਦਿੰਦਾ। ਬੰਦਾ ਮਰਦਾ ਹੈ, ਕਿਸੇ ਨੂੰ ਨਹੀਂ ਦੱਸਦਾ ਪਰਮਾਤਮਾ ਕਿ ਇਹਨੂੰ ਹੁਣ ਮੈਂ ਲੈ ਚੱਲਿਆ ਤੇ ਹੁਣ ਇਹਨੂੰ ਕਿੱਥੇ ਭੇਜਣਾ, ਕਿਹੜੇ ਸਰੀਰ ਵਿੱਚ ਭੇਜ ਦੇਣਾ, ਕਿਸੇ ਨੂੰ ਨਹੀਂ ਦੱਸਦਾ। ਹੁਣ ਸਿੱਧ ਨਿਮਰਤਾ ਨਾਲ ਕਹਿੰਦੇ ਨੇ, ਮਹਾਰਾਜ ਕੁਛ ਤਾਂ ਦੱਸੋ, ਕੋਈ ਤਾਂ ਉਹਦੇ ਗੁਣ ਦੱਸੋ। ਤਾਂ ਸਤਿਗੁਰੂ ਹੁਣ ਪਹਿਲਾਂ ਨਖੇਦ ਪਦ ਦੁਆਰਾ ਦੱਸਦੇ ਹਨ। ਹੁਣ ਸਤਿਗੁਰੂ ਉਸੇ ਗੱਲਾਂ ਨੂੰ ਵਿਧੀ ਪਦ ਦੁਆਰਾ ਦੱਸਦੇ ਹਨ। ਕਹਿਣ ਗਾਵੇ ਕੋ ਤਾਣ, ਸਾਹਿਬ ਜੀ ਕਹਿੰਦੇ ਨੇ ਭਾਈ ਸਿੱਧੋ, ਵੈਸੇ ਤਾਂ ਉਹਦੇ ਗੁਣਾਂ ਨੂੰ ਹਰੇਕ ਬੰਦਾ ਹੀ ਗਾ ਰਿਹਾ, ਹਰ ਇੱਕ ਬੰਦਾ ਗਾ ਰਿਹਾ ਆਪਣੇ ਆਪਣੇ ਹਿਸਾਬ ਨਾਲ। ਕੀੜੀ ਜਿੰਨੀ ਕੁ ਉਹਦੀ ਆਵਾਜ਼ ਹੈ ਉਸ ਹਿਸਾਬ ਨਾਲ ਗਾ ਰਹੀ ਹੈ, ਹਾਥੀ ਆਪਣੇ ਹਿਸਾਬ ਨਾਲ ਗਾ ਰਿਹਾ, ਬੰਦਾ ਆਪਣੇ ਹਿਸਾਬ ਨਾਲ। ਜਿੰਨੀ ਜਿੰਨੀ ਕੁ ਕਿਸੇ ਨੂੰ ਬੁੱਧੀ ਦਿੱਤੀ ਹੈ ਉਸ ਅਨੁਸਾਰ ਹਰੇਕ ਬੰਦਾ ਗਾ ਰਿਹਾ। ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਜਿੰਨਾ ਕੁ ਕਿਸੇ ਕੋਲ ਤਾਣ ਹੁੰਦਾ, ਬਲ ਹੁੰਦਾ, ਆਪਣੇ ਬਲ ਅਨੁਸਾਰ ਹੀ ਹਰੇਕ ਬੰਦਾ ਉਹਨੂੰ ਗਾਈ ਜਾਂਦਾ, ਉਹਦੇ ਗੁਣਾਂ ਨੂੰ ਵਰਣਨ ਕਰਦਾ। ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੇ ਨਿਸ਼ਾਨ। ਕੋਈ ਇਸ ਤਰ੍ਹਾਂ ਆਪਣੇ ਬਲ ਅਨੁਸਾਰ ਗਾਉਂਦਾ, ਕੋਈ ਇਹ ਕਹਿੰਦਾ ਬਈ ਉਹਦੀਆਂ ਨਿਸ਼ਾਨੀਆਂ ਇਹ ਦਾਤਾਂ ਸਾਰੀਆਂ ਉਹਨੇ ਦਿੱਤੀਆਂ, ਇਸ ਤਰ੍ਹਾਂ ਗਾਉਂਦਾ। ਗਾਵੇ ਕੋ ਦਾਤ ਜਾਣੇ ਨਿਸ਼ਾਨ, ਇਹ ਨਿਸ਼ਾਨੀਆਂ ਹੁੰਦੀਆਂ। ਗਾਵੇ ਕੋ ਦਾਤ ਜਾਣੇ ਨਿਸ਼ਾਨ, ਉਹਦੀਆਂ ਦਾਤਾਂ ਦੇਖ ਕੇ ਇਹ ਦਾਤਾਂ ਉਹਨੇ ਦਿੱਤੀਆਂ ਨਿਸ਼ਾਨੀਆਂ। ਗਾਵੇ ਕੋ ਦਾਤ ਜਾਣੇ ਨਿਸ਼ਾਨ, ਪ੍ਰਗਟ ਕਰ ਕਰਕੇ ਲੋਕਾਂ ਨੂੰ ਦੱਸਦਾ। ਗਾਵੇ ਕੋ ਗੁਣ ਵਡਿਆਈਆਂ ਚਾਰ, ਕੋਈ ਉਹਦੀਆਂ ਚਾਰ ਸੁੰਦਰ ਵਡਿਆਈਆਂ ਗਾਉਂਦਾ, ਉਹਦੀਆਂ ਬੜੀਆਂ ਸੁੰਦਰ ਵਡਿਆਈਆਂ ਕਰਦਾ। ਗਾਵੇ ਕੋ ਗੁਣ ਵਡਿਆਈਆਂ ਚਾਰ, ਉਹਦੀਆਂ ਇੰਨੀਆਂ ਸੁੰਦਰ ਵਡਿਆਈਆਂ ਕਹਿੰਦਾ ਬਈ ਉਹਦੇ ਵਿੱਚ ਇਹ ਵਡਿਆਈਆਂ, ਜਿਵੇਂ ਸਤਿਗੁਰ ਕਹਿੰਦੇ ਹਨ ਕਿ ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ, ਉਹਦੀ ਬਹੁਤ ਵੱਡੀ ਵਡਿਆਈ ਸਤਿਗੁਰ ਕਹਿੰਦੇ ਨੇ ਪਰਮਾਤਮਾ ਦੀ। ਚਾਰ ਕਹਿੰਦੇ ਨੇ ਸੁੰਦਰ ਨੂੰ, ਬਹੁਤ ਵੱਡੀ ਵਡਿਆਈ ਹੈ। ਉਹਦੇ ਗੁਣ ਗਾਉਂਦੇ ਨੇ ਸਤਿਗੁਰੂ, ਕਹਿੰਦੇ ਨੇ ਉਹਦੀ ਵੱਡੀ ਵਡਿਆਈ ਇਸੇ ਕਰਕੇ ਵੱਡੀ ਹੈ ਕਿ ਉਹਦਾ ਨਾਮ ਵੱਡਾ ਹੈ, ਨਾਮ ਕਰਕੇ ਉਹਦੀ ਵੱਡੀਆਂ ਵਡਿਆਈਆਂ ਹਨ। ਉੱਚੇ ਉੱਪਰ ਉੱਚਾ ਨਾਮ, ਵੱਡੀ ਵਡਿਆਈ ਜਾਂ ਵੱਡਾ ਨਾਮ, ਇਸ ਕਰਕੇ ਉਹਦੀ ਵਡਿਆਈ ਵੱਡੀ ਹੈ ਕਿ ਉਹਦਾ ਨਾਮ ਵੱਡਾ ਹੈ। ਵੱਡੀ ਵਡਿਆਈ ਜਾਂ ਵੱਡਾ ਨਾਮ, ਵੱਡੀ ਵਡਿਆਈ ਜਾਂ ਸੱਚ ਨਿਆਂ, ਇਸ ਕਰਕੇ ਉਹਦੀ ਵਡਿਆਈ ਵੱਡੀ ਹੈ ਕਿਉਂਕਿ ਉਹਦਾ ਨਿਆਂ ਜਿਹੜਾ ਹੈ ਨਾ, ਇਨਸਾਫ, ਉਹ ਵੱਡਾ ਹੈ। ਉਹ ਸਾਰਿਆਂ ਨਾਲ ਇਨਸਾਫ ਕਰਦਾ ਹੈ, ਬੇਇਨਸਾਫੀ ਨਹੀਂ ਕਰਦਾ। ਦੁਨੀਆ ਦੇ ਲੋਕ ਤਾਂ ਬੇਇਨਸਾਫੀ ਕਰ ਦਿੰਦੇ ਹਨ, ਪੈਸੇ ਲੈ ਕੇ, ਵੱਢੀ ਲੈ ਕੇ ਉਹ ਬੰਦੇ ਨਾਲ ਇਨਸਾਫ ਨਹੀਂ ਕਰਦੇ, ਬੇਇਨਸਾਫੀ ਕਰਦੇ ਹਨ। ਪਰ ਪਰਮਾਤਮਾ ਤੇਰੇ ਘਰ ਸਦਾ ਸਦਾ ਹੈ ਨਿਆਉ, ਉਹਦੇ ਘਰ ਵਿੱਚ ਸਦਾ ਹੀ ਨਿਆਂ ਹੈ, ਇਸ ਕਰਕੇ ਉਹਦੀ ਵਡਿਆਈ ਵੱਡੀ ਹੈ। ਵੱਡੀਆਂ ਵਡਿਆਈਆਂ, ਵੱਡੀ ਵਡਿਆਈ ਜਾਂ ਸੱਚ ਨਿਆਉ, ਵੱਡੀ ਵਡਿਆਈ ਜਾਂ ਨਿਹਚਲ ਥਾਉ, ਇਸ ਕਰਕੇ ਉਹਦੀ ਵੱਡੀ ਵੱਡੀ ਵਡਿਆਈ ਹੈ ਕਿਉਂਕਿ ਉਹਦਾ ਜਿਹੜਾ ਟਿਕਾਣਾ ਹੈ ਨਾ, ਉਹਦਾ ਘਰ ਜਿਹੜਾ ਹੈ ਉਹ ਨਿਹਚਲ ਹੈ, ਚਲਾਏਮਾਨ ਨਹੀਂ ਹੈ, ਸਦਾ ਥਿਰ ਰਹਿਣ ਵਾਲਾ ਹੈ। ਕਿਉਂਕਿ ਉਹ ਆਪ ਅਵਿਨਾਸ਼ੀ ਹੈ, ਇਸ ਕਰਕੇ ਉਹਦਾ ਜਿਹੜਾ ਘਰ ਹੈ ਉਹ ਵੀ ਨਿਹਚਲ ਹੈ। ਵੱਡੀ ਵਡਿਆਈ ਜਾਂ ਨਿਹਚਲ ਥਾਉ, ਵੱਡੀ ਵਡਿਆਈ ਜਾਂ ਨਿਹਚਲ ਥਾਉ, ਵੱਡੀ ਵਡਿਆਈ ਜਾਣੇ ਅਲਾਉ। ਉਹਦੀ ਵਡਿਆਈ ਇਸ ਕਰਕੇ ਵੱਡੀ ਹੈ ਕਿਉਂਕਿ ਜੋ ਬੰਦਾ ਅਲਾਓ ਆਪਣੇ ਅੰਦਰ ਵੀ ਬੋਲਦਾ ਹੈ ਨਾ, ਉਹ ਅੰਦਰ ਦੀ ਗੱਲ ਵੀ ਜਾਣਦਾ ਹੈ। ਬਾਹਰੋਂ ਤਾਂ ਜੋ ਬੋਲਦਾ ਬੋਲਦਾ ਹੀ ਹੈ ਨਾ, ਜੋ ਅੰਦਰ ਬੋਲਦਾ ਹੈ ਉਹ ਵੀ ਜਾਣਦਾ ਹੈ। ਇਸੇ ਕਰਕੇ ਉਹਨੂੰ ਅੰਤਰਜਾਮੀ ਕਹਿੰਦੇ ਹਨ। ਅੰਤਰਜਾਮੀ ਸਭ ਬਿਧ ਜਾਣੇ, ਤਾਂ ਕਿਸ ਪੈ ਆਖ ਸੁਣਾਈਏ। ਸਤਿਗੁਰੂ ਜੀ ਨੂੰ ਅੰਤਰਜਾਮੀ ਹੈ, ਅੰਦਰ ਦੀ ਵੀ ਜਾਣਦਾ ਹੈ। ਜਿਹੜੀਆਂ ਬੰਦਾ ਗੱਲਾਂ ਕਰਦਾ, ਲੁੱਕ ਕੇ ਕਰੇ ਭਾਵੇਂ ਛਿਪ ਕੇ ਕਰੇ, ਉਹਨੂੰ ਸਭ ਕੁਝ ਪਤਾ ਹੈ। ਸਭ ਸੁਣਦਾ, ਸਭ ਵੇਖਦਾ। ਬੰਦਾ ਕਹਿੰਦਾ ਮੈਨੂੰ ਕਿਹੜਾ ਵੇਖ ਰਿਹਾ ਕੋਈ, ਮੇਰੀਆਂ ਕਿਹੜੀਆਂ ਕੋਈ ਗੱਲਾਂ ਸੁਣਦਾ, ਬੜੀਆਂ ਗੰਦੀਆਂ ਗੱਲਾਂ ਬੋਲਦਾ। ਜਦੋਂ ਗਿਆਨ ਨਹੀਂ ਹੁੰਦਾ, ਹੰਕਾਰ ਵਿੱਚ ਆ ਕੇ ਬੜਾ ਗੰਦਾ ਬੋਲਦਾ। ਪਰ ਸਤਿਗੁਰੂ ਕਹਿੰਦੇ ਹਨ ਪਰਮਾਤਮਾ ਦੇ ਵਿੱਚ ਇਹੀ ਤਾਂ ਵੱਡੀ ਵਡਿਆਈ ਹੈ, ਜੋ ਬੰਦਾ ਬੋਲਦਾ ਉਹ ਜਾਣਦਾ। ਅਲਾਓ ਕਹਿੰਦੇ ਨੇ ਬੋਲਣ ਨੂੰ, ਆਪਣੇ ਮੂੰਹ ਤੋਂ ਅਲਾਪਨਾ, ਜਾਂ ਬੰਦਾ ਜੋ ਵੀ ਅਰਦਾਸ ਕਰਦਾ, ਜੋ ਅਰਦਾਸ ਕਰਦਾ ਖੜ੍ਹ ਕੇ ਸਤਿਗੁਰੂ ਅੱਗੇ ਜਾਂ ਘਰ ਵੀ ਅਰਦਾਸ ਕਰਦਾ, ਮਹਾਰਾਜ ਮੇਰੇ ਤੇ ਕਿਰਪਾ ਕਰੋ, ਬਿਨ ਬੋਲਿਆਂ ਸਭ ਕੁਛ ਜਾਣਦਾ। ਜਿਹੜਾ ਬੋਲਦਾ ਉਹ ਤਾਂ ਜਾਣਦਾ ਹੀ ਹੈ, ਪਰਮੇਸ਼ਰ ਜਾਣਦਾ, ਬਿਨ ਬੋਲਿਆਂ ਵੀ ਜਾਣਦਾ। ਇਸ ਕਰਕੇ ਉਹ ਪਰਮਾਤਮਾ ਦੀ ਜਿਹੜੀ ਵੱਡੀ ਵਡਿਆਈ ਹੈ ਨਾ, ਉਹ ਵੱਡੀ ਹੈ, ਬਹੁਤ ਵੱਡੀ ਹੈ। ਬੰਦਾ ਨਹੀਂ ਇਹ ਕੁਛ ਜਾਣਦਾ। ਵੱਡੀ ਵਡਿਆਈ ਜਾਣੇ ਅਲਾਓ। ਵੱਡੀ ਵਡਿਆਈ ਆਸਾ ਦੀ ਵਾਰ ਵਿੱਚ ਆਪਾਂ ਪੜ੍ਹਦੇ ਰੋਜ਼ ਹਾਂ, ਪਰ ਜਦੋਂ ਸਮਝ ਆ ਜਾਏ ਫਿਰ ਆਨੰਦ ਬਹੁਤ ਆਉਂਦਾ ਹੈ। ਵੱਡੀ ਵਡਿਆਈ ਬੁੱਝੇ ਸਭ ਭਾਉ। ਪਰਮਾਤਮਾ ਦੀ ਵੱਡੀ ਵਡਿਆਈ ਇਸੇ ਕਰਕੇ ਹੈ ਕਿ ਉਹ ਸਾਰਿਆਂ ਦੇ ਭਾਉ ਨੂੰ ਜਾਣਦਾ ਹੈ। ਭਾਉ ਕਹਿੰਦੇ ਨੇ ਪ੍ਰੇਮ ਨੂੰ। ਕਿਹਦੇ ਵਿੱਚ ਕਿੰਨਾ ਪ੍ਰੇਮ ਹੈ, ਇਹ ਕਿੰਨਾ ਕੁ ਪ੍ਰੇਮ ਮੇਰੇ ਨਾਲ ਕਰਦਾ ਹੈ, ਕਿੰਨਾ ਕੁ ਪ੍ਰੇਮ ਨਾਲ ਗਾ ਰਿਹਾ ਹੈ, ਕਿੰਨਾ ਕੁ ਮੇਰੇ ਨਾਲ ਇਹਦਾ ਪ੍ਰੇਮ ਹੈ। ਕਈ ਤਾਂ ਕਹਿੰਦੇ ਹਨ ਨਾ, ਸਾਡਾ ਤਾਂ ਰੱਬ ਨਾਲ ਬਹੁਤ ਪ੍ਰੇਮ ਹੈ, ਸਾਡਾ ਤਾਂ ਗੁਰੂ ਨਾਲ ਬਹੁਤ ਪ੍ਰੇਮ ਹੈ। ਗੁਰੂ ਨੂੰ ਤਾਂ ਪਤਾ ਹੀ ਹੈ, ਤੈਨੂੰ ਕਹਿਣ ਦੀ ਕੀ ਲੋੜ ਹੈ, ਗੁਰੂ ਨੂੰ ਪਤਾ ਹੈ। ਜਿਨ ਕੇ ਭਾਂਡੇ ਭਾਉ ਤਿਨਾ ਸਵਾਰਸੀ, ਸੁਖੀ ਕਰੇ ਪਸਾਓ ਦੁੱਖ ਵਿਸਾਰਸੀ। ਉਹਨੂੰ ਤਾਂ ਭਾਉ ਦਾ ਪਤਾ ਹੈ। ਇਹ ਦੋ ਲਫ਼ਜ਼ ਹਨ, ਇੱਕ ਹੈ ਭਾਉ, ਇੱਕ ਹੈ ਭਉ। ਭਉ ਕਹਿੰਦੇ ਡਰ ਨੂੰ ਤੇ ਭਾਉ ਕਹਿੰਦੇ ਪ੍ਰੇਮ ਨੂੰ। ਜਿਨ ਮਨ ਭਉ ਤਿਨਾ ਮਨ ਭਾਉ। ਪਹਿਲਾਂ ਡਰ ਆਉਂਦਾ, ਫਿਰ ਪ੍ਰੇਮ ਆਉਂਦਾ। ਜਦੋਂ ਤੱਕ ਅੰਦਰ ਕਿਸੇ ਲਈ ਡਰ ਨਹੀਂ ਨਾ ਪੈਦਾ ਹੋਇਆ, ਤੇ ਪ੍ਰੇਮ ਹੀ ਪੈਦਾ ਨਹੀਂ ਹੋਏਗਾ। ਇੱਕ ਵਾਰੀ ਪਿਆਰ ਨਾਲ ਆਖੋ, ਜਦੋਂ ਅੰਦਰ ਡਰ ਆਏਗਾ ਨਾ, ਰੱਬ ਲਈ ਪਹਿਲਾਂ ਡਰ ਆਏ ਵੀ ਰੱਬ ਹੈ, ਜਦੋਂ ਤੱਕ ਕਿਸੇ ਦੇ ਅੰਦਰ ਹੈ ਹੀ ਨਹੀਂ ਇਹ ਗੱਲ, ਡਰ ਹੀ ਨਹੀਂ ਵੀ ਰੱਬ ਹੈ, ਉਦੋਂ ਤੱਕ ਤਾਂ ਉਹਨੇ ਗਲਤ ਕਰੀ ਜਾਣਾ, ਗਲਤ ਬੋਲੇਗਾ, ਗਲਤ ਖਾਏਗਾ, ਹਰ ਕੰਮ ਗਲਤ ਕਰੇਗਾ ਹੀ ਕਰੇਗਾ। ਤੇ ਜਦੋਂ ਪਤਾ ਲੱਗ ਗਿਆ ਰੱਬ ਹੈ, ਉਹ ਮੇਰੀਆਂ ਗੱਲਾਂ ਸੁਣਦਾ, ਮੈਨੂੰ ਦੇਖ ਰਿਹਾ, ਮੇਰੇ ਕੰਮ ਦੇਖ ਰਿਹਾ, ਫਿਰ ਉਸ ਤੋਂ ਬਾਅਦ ਪ੍ਰੇਮ ਪੈਦਾ ਹੋਏਗਾ। ਜਿਉਂ ਗੁਰੂ ਪ੍ਰਤੀ ਪਹਿਲਾਂ ਡਰ ਪੈਦਾ ਹੋਵੇ ਵੀ ਗੁਰੂ ਮੇਰਾ ਸਾਖਸ਼ਾਤ ਬੈਠਾ ਹੈ। ਹੁਣ ਜਿਹੜੇ ਤਾਂ ਡਰਦੇ ਹਨ ਪਾਠੀ, ਜਿਹੜੇ ਸਮਝਦੇ ਹਨ ਵੀ ਇਹ ਗੁਰੂ ਨਾਨਕ ਆਪ ਹੀ ਬੈਠੇ ਹਨ, ਉਹ ਤਾਂ ਡਰਦੇ ਹਨ। ਪਰ ਜਿਨ੍ਹਾਂ ਨੂੰ ਨਹੀਂ ਡਰ, ਇਹ ਤਾਂ ਕਿਤਾਬ ਹੀ ਹੈ, ਉਹ ਫਿਰ ਉਸ ਹਿਸਾਬ ਨਾਲ ਹੀ, ਕਿਉਂਕਿ ਅੰਦਰ ਡਰ ਨਹੀਂ, ਪ੍ਰੇਮ ਨਹੀਂ ਹੈ। ਪਹਿਲਾਂ ਡਰ ਤਾਂ ਆਵੇ ਨਾ, ਪ੍ਰੇਮ ਫੇਰ ਹੀ ਆਏਗਾ। ਸਤਿਗੁਰੂ ਕਹਿੰਦੇ ਨੇ ਵੱਡੀ ਵਡਿਆਈ ਇਸੇ ਕਰਕੇ ਹੈ ਕਿ ਵੱਡੀ ਵਡਿਆਈ ਜਾਣਿਆ ਲਾਓ, ਵੱਡੀ ਵਡਿਆਈ ਬੁੱਝੈ ਸਭ ਭਾਉ। ਉਹ ਸਾਰਿਆਂ ਦੇ ਅੰਦਰ ਦਾ ਭਾਉ ਜਾਣਦਾ ਹੈ, ਇਹਦੇ ਅੰਦਰ ਕਿੰਨਾ ਪ੍ਰੇਮ ਹੈ, ਇਹਦੇ ਅੰਦਰ ਪ੍ਰੇਮ ਹੈ ਜਾਂ ਲਾਲਚ ਹੈ। ਕਈ ਲਾਲਚ ਕਰਕੇ ਉਹਦੇ ਨਾਲ ਪ੍ਰੇਮ ਕਰਦੇ ਹਨ, ਫਿਰ ਉਹਨੂੰ ਪ੍ਰੇਮ ਨਹੀਂ ਕਿਹਾ ਜਾਂਦਾ। ਜਾਂ ਲੱਭ ਤਾਂ ਨਹੀਂ ਕਿਹਾ, ਜਿੱਥੇ ਲਾਲਚ ਆ ਜਾਏ ਨਾ, ਪ੍ਰੇਮ ਨਹੀਂ ਹੁੰਦਾ। ਲੱਭ ਤਾਂ ਕੂੜਾ ਨਹੀਂ ਹੋ, ਜੇ ਲਾਲਚ ਹੋਵੇ ਉੱਥੇ ਝੂਠਾ ਨਹੀਂ ਹੁੰਦਾ। ਮੈਂ ਲਾਲਚ ਕਰਕੇ ਕੰਮ ਕਰ ਰਿਹਾ, ਮੈਨੂੰ ਇਹ ਮਿਲ ਜਾਏ, ਇੰਨੇ ਦਿਨ ਪਾਠ ਕਰਾਂਗਾ, ਫਿਰ ਛੱਡ ਦੇਣਾ, ਕਿਉਂਕਿ ਲਾਲਚ ਹੈ, ਪ੍ਰੇਮ ਨਹੀਂ ਹੈ। ਜਦੋਂ ਅੰਦਰ ਪ੍ਰੇਮ ਬਣ ਗਿਆ ਫਿਰ ਛੱਡੇਗਾ ਨਹੀਂ। ਇੱਕ ਵਾਰੀ ਪਿਆਰ ਨਾਲ ਆਖੋ, ਜਦੋਂ ਤੱਕ ਪ੍ਰੇਮ ਹੈ, ਪ੍ਰੇਮ ਨਹੀਂ, ਜਦੋਂ ਤੱਕ ਲਾਲਚ ਹੈ ਕਦੇ ਪ੍ਰੇਮ ਨਹੀਂ ਹੁੰਦਾ। ਲਾਲਚ ਕਦੇ ਵੀ ਪ੍ਰੇਮ ਨਹੀਂ ਹੁੰਦਾ। ਤੇ ਜਦੋਂ ਆ ਜਾਏ ਨਿਸ਼ਕਾਮਤਾ, ਕਾਮਨਾ ਤੋਂ ਰਹਿਤ, ਇਹ ਮੈਨੂੰ ਕੁਛ ਨਹੀਂ, ਬਸ ਮੇਰਾ ਉਹਦੇ ਨਾਲ ਪ੍ਰੇਮ ਬਣ ਜਾਏ, ਫਿਰ ਪ੍ਰੇਮ ਬਣਦਾ। ਜਦੋਂ ਤੱਕ ਕਾਮਨਾ ਲਾਲਚ ਹੈ, ਪ੍ਰੇਮ ਨਹੀਂ ਹੈ। ਘਰ ਵਾਲੀ ਘਰ ਵਾਲੀ ਨੂੰ ਕਹਿੰਦੀ ਹੈ, ਫਲਾਣੀ ਚੀਜ਼ ਮੈਨੂੰ ਲਿਆ ਕੇ ਦਿਓਗੇ ਨਾ, ਫਿਰ ਮੇਰਾ ਤੁਹਾਡੇ ਨਾਲ ਪ੍ਰੇਮ ਹੈ। ਇਹਦਾ ਮਤਲਬ ਪ੍ਰੇਮ ਨਹੀਂ ਹੈ, ਲਾਲਚ ਹੈ। ਤੇ ਜਦੋਂ ਕਹੇ ਨਹੀਂ ਮੈਨੂੰ ਕੋਈ ਚੀਜ਼ ਨਹੀਂ ਚਾਹੀਦੀ, ਬਸ ਆਪਣਾ ਪ੍ਰੇਮ ਬਣਨਾ ਚਾਹੀਦਾ, ਫਿਰ ਪ੍ਰੇਮ ਪੈ ਜਾਂਦਾ। ਬਸ ਇਸੇ ਤਰ੍ਹਾਂ ਹੀ ਹੈ, ਪਰਮਾਤਮਾ ਨੂੰ ਸਾਰਿਆਂ ਦੇ ਅੰਦਰ ਦਾ ਪ੍ਰੇਮ ਪਤਾ ਹੈ, ਪਿਆਰ ਪਤਾ ਹੈ, ਉਹ ਸਭ ਨੂੰ ਜਾਣਦਾ ਇਹਦੇ ਅੰਦਰ ਕਿੰਨਾ ਪ੍ਰੇਮ ਹੈ। ਬਸ ਉਹ ਪ੍ਰੇਮ ਦੇਖ ਕੇ ਹੀ ਉਹਦੇ ਨਾਲ ਫਿਰ ਓਨਾ ਹੀ ਪਿਆਰ ਕਰਦਾ। ਬੰਦਾ ਕਹਿੰਦਾ ਮੇਰੇ ਕੋਲ ਟਾਈਮ ਹੀ ਹੈ ਨਹੀਂ ਉਹਦੇ ਲਈ। ਵੀ ਤੇਰੇ ਕੋਲ ਟਾਈਮ ਨਹੀਂ ਤੇ ਜੋ ਤੈਨੂੰ ਕੋਈ ਕੰਮ ਪੈਂਦਾ ਫਿਰ ਕਹਿੰਦਾ ਤੂੰ ਮੇਰਾ ਗੁਰੂ ਨੇ ਕੰਮ ਨਹੀਂ ਕੀਤਾ, ਮੇਰਾ ਰੱਬ ਨੇ ਕੰਮ ਨਹੀਂ ਕੀਤਾ। ਕਹਿੰਦੇ ਭਗਤਾਂ ਦਾ ਕੰਮ ਕਰਦਾ, ਤੇ ਭਗਤ ਵੀ ਤਾਂ ਉਹਦਾ ਹੀ ਕੰਮ ਕਰਦੇ ਹਨ ਨਾ, ਉਹਦੀ ਭਗਤੀ ਕਰਦੇ ਹਨ, ਉਹਦੇ ਲਈ ਸਮਾਂ ਕੱਢਦੇ ਹਨ। ਤੇ ਤੇਰੇ ਕੋਲ ਟਾਈਮ ਨਹੀਂ ਤੇ ਰੱਬ ਕੋਲ ਤੇਰੇ ਲਈ ਕਿੰਨਾ ਕੁ ਟਾਈਮ ਹੋਏਗਾ।
ਦੱਸੋ, ਜੇ ਤੁਹਾਡੇ ਕੋਲ ਟਾਈਮ ਨਹੀਂ ਤੇ ਰੱਬ ਵਿਹਲਾ ਬੈਠਾ ਤੁਹਾਡੇ ਕੰਮ ਕਰਨ ਲਈ? ਉਹ ਜਾਣਦਾ ਹੈ। ਵੱਡੀ ਵਡਿਆਈ ਬੁੱਝੇ ਸਭ ਭਾਉ, ਵੱਡੀ ਸਮਾਪਤੀ ਹੈ। ਵੱਡੀ ਵਡਿਆਈ ਜਾਂ ਪੁੱਛ ਨਾ ਦਾਤ। ਪਰਮਾਤਮਾ ਦੀ ਇਸੇ ਕਰਕੇ ਵੱਡੀ ਵਡਿਆਈ ਹੈ, ਉਹ ਪੁੱਛ ਕੇ ਦਾਤਾਂ ਨਹੀਂ ਦਿੰਦਾ, ਕਿਸੇ ਨੂੰ ਨਹੀਂ ਪੁੱਛਦਾ। ਇਹ ਨਹੀਂ ਵੀ ਉਹ ਪੁੱਛ ਪੁੱਛ ਕੇ ਕਿਸੇ ਨੂੰ ਵੀ ਮੈਂ ਇਹਨੂੰ ਆਹ ਦਾਤ ਦੇ ਦੇ, ਇਹਨੂੰ ਆਹ ਦੇਵਾਂ, ਕਿਸੇ ਨੂੰ ਨਹੀਂ ਪੁੱਛਦਾ। ਅਫਸਰ ਜਿਹੜੇ ਨੂੰ, ਵੱਡੇ ਨੂੰ ਅਫਸਰ ਨੂੰ ਪੁੱਛ ਕੇ, ਰਾਜੇ ਨੂੰ ਪੁੱਛ ਕੇ ਦੱਸ, ਇਹਨੂੰ ਕਿੰਨੀ ਬਖਸ਼ਿਸ਼ ਦੇਣੀ ਹੈ ਜੀ, ਇਹਨੂੰ ਕੀ ਦੇਣਾ, ਕੀ ਦੇਣਾ, ਇਹਨੂੰ ਕਿੰਨੀ ਤਨਖਾਹ। ਪ੍ਰਿੰਸੀਪਲ ਨੂੰ ਪੁੱਛ ਕੇ ਦੱਸਦੇ ਹਨ ਛੋਟੇ, ਕਿੰਨੀ ਦੇਣੀ ਹੈ ਜੀ। ਪਰ ਰੱਬ ਨੇ ਕਦੇ ਕਿਸੇ ਨੂੰ ਨਹੀਂ ਪੁੱਛਿਆ। ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਵੱਡੀ ਵਡਿਆਈ ਜਾਂ ਆਪੇ ਆਪ, ਜਿਹੜਾ ਕਰਨਾ ਉਹਨੇ ਆਪ ਹੀ ਆਪ ਕਰਨਾ। ਨਾਨਕ ਕਾਰ ਨ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਸਮਾਪਤੀ, ਕਿਉਂਕਿ ਪਰਮੇਸ਼ਰ ਦੇ ਗੁਣ ਜਿਹੜੇ ਹਨ ਸਤਿਗੁਰੂ ਨੂੰ ਵਿਧੀ ਪੱਖ ਅਨੁਸਾਰ, ਆਪਾਂ ਕੱਲ੍ਹ ਨੂੰ ਫਿਰ ਵਿਧੀ ਪੱਖ ਅਨੁਸਾਰ, ਅਜੇ ਪੂਰਾ ਨਹੀਂ ਹੈ, ਇਹਦੇ ਨਾਲ ਸਮਾਂ ਲੱਗੇਗਾ, ਕਿਉਂਕਿ ਜਦੋਂ ਤੱਕ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੜਤਾਲ ਨਹੀਂ, ਕਿਉਂਕਿ ਚੰਗੀ ਤਰ੍ਹਾਂ ਅਸਲੀ ਤਾਂ ਪੂਰੀ ਹੋ ਹੀ ਨਹੀਂ ਸਕਦੀ, ਉਹ ਤਾਂ ਸਤਿਗੁਰੂ ਆਪ ਹੀ ਜਾਣਦੇ ਹਨ। ਪਰ ਸਤਿਗੁਰੂ ਦੀ ਬਾਣੀ ਅਨੁਸਾਰ ਜਿੰਨੀ ਕੁ ਬੁੱਧੀ, ਤੁੱਛ ਬੁੱਧੀ ਸਤਿਗੁਰੂ ਨੇ ਦਿੱਤੀ ਹੈ, ਉਹ ਸੰਸਾਰ ਵਿਚਾਰ ਕਰਾਂਗੇ। ਇੱਥੇ ਹੀ ਭੁੱਲਾਂ ਚੁੱਕਾਂ ਦੀ ਖਿਮਾ ਦਿਓ, ਰਲ ਕੇ ਪੜ੍ਹੋ ਜੀ। ਸਤਿਨਾਮ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਿਓ ਜੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।